ਹਾਂਜੀ ਵੀ, ਸਵਾਗਤ ਹੈ ਤੁਹਾਡਾ Agrifarming ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ, ਤੇ ਅੱਜ ਦੀ ਸ਼ੁਰੂਆਤ ਕਰਾਂਗੇ ਬਾਸਮਤੀ ਦੇ ਰੇਟਾਂ ਤੋਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਟੋਹਾਣਾ ਮੰਡੀ ਦੀ, ਜਿਹਦੇ ਪੰਦਰਾਂ ਸੌ ਨੌ ਲੱਗਿਆ ਜੀ ਤਿੰਨ ਹਜ਼ਾਰ ਇਕੱਤੀ ਰੁਪਏ। ਫਿਰ ਉਹਦੀ ਨਰੇਲਾ ਮੰਡੀ ਗਿਆਰਾਂ ਇੱਕੀ, ਇੱਥੇ ਲੱਗਿਆ ਇਕਤਾਲੀ ਸੌ ਸੱਤਰ ਰੁਪਏ। ਉਸ ਤੋਂ ਬਾਅਦ ਹੁੰਦੀ ਹੈ ਜੀ ਖੜੌਂਦਾ ਮੰਡੀ, ਪੰਦਰਾਂ ਸੌ ਤਿੰਨ ਹਜ਼ਾਰ ਪੰਜਾਹ ਰੁਪਏ। ਫਿਰ ਆਉਂਦੀ ਹੈ ਜੀ ਚੀਕਾ ਮੰਡੀ, ਪੰਦਰਾਂ ਸੌ ਨੌ ਅਠਾਈ ਸੌ ਤੋਂ ਲੈ ਕੇ ਛੱਬੀ ਸੌ ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਸ਼ਹਿਪੁਰ ਮੰਡੀ, ਜਿੱਥੇ ਕੱਲ੍ਹ ਦਾ ਰੇਟ ਰਿਹਾ ਜੀ ਛੱਬੀ ਸੌ ਰੁਪਈਏ ਤੋਂ ਲੈ ਕੇ ਉਨੱਤੀ ਸੌ ਤੇ ਇਕਵੰਜਾ ਰੁਪਈਆਂ ਤੱਕ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਜਿਹੜਾ ਕੱਲ੍ਹ ਦਾ ਪੰਦਰਾਂ ਸੌ ਨੌ ਦਾ ਰੇਟ ਰਿਹਾ ਜੀ, ਉਹ ਛੱਬੀ ਸੌ ਤੋਂ ਰੁਪਈਏ ਤੋਂ ਲੈ ਕੇ ਬੱਤੀ ਸੌ ਤੇ ਦਸ ਰੁਪਈਆਂ ਤੱਕ ਕੱਲ੍ਹ ਸਿਰਾ ਗਿਆ ਜੀ। ਹੁਣ ਉਸ ਤੋਂ ਬਾਅਦ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ, ਤੇ ਸਭ ਤੋਂ ਪਹਿਲੀ ਮੰਡੀ ਹੈ ਜੀ ਸਰਸਾ ਮੰਡੀ, ਛੱਬੀ ਸੌ ਪੰਜ ਰੁਪਈਏ। ਦਿੱਲੀ ਮੰਡੀ ਸਾਢੇ ਅਠਾਈ ਸੌ ਰੁਪਈਏ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਪੰਜਾਬ ਦੀਆਂ ਮੰਡੀਆਂ ਦੀ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖੰਨਾ ਮੰਡੀ ਦੀ, ਛੱਬੀ ਸੌ ਤੇ ਸੱਤਰ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਅੰਮ੍ਰਿਤਸਰ ਮੰਡੀ, ਜਿੱਥੇ ਕੱਲ੍ਹ ਦਾ ਰੇਟ ਰਿਹਾ ਜੀ ਛੱਬੀ ਸੌ ਸੱਤਰ ਰੁਪਈਏ। ਲੁਧਿਆਣਾ ਮੰਡੀ ਛੱਬੀ ਸੌ ਤੇ ਅੱਸੀ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਹੈ ਤਰਨਤਾਰਨ ਮੰਡੀ, ਛੱਬੀ ਸੌ ਤੇ ਅੱਸੀ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਹੈ ਮੁਕਤਸਰ ਮੰਡੀ, ਪੱਚੀ ਸੌ ਤੇ ਨੱਬੇ ਰੁਪਈਏ ਜੀ। ਫਿਰ ਆਉਂਦੀ ਹੈ ਅਹਿਮਦਾਬਾਦ ਮੰਡੀ, ਅਠਾਈ ਸੌ ਚਾਲੀ ਰੁਪਈਏ। ਸ਼੍ਰੀ ਗੰਗਾ ਨਗਰ ਮੰਡੀ ਸਤਾਈ ਸੌ ਤੇ ਦਸ ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਜੀ ਬੀਕਾਨੇਰ ਮੰਡੀ, ਛੱਬੀ ਸੌ ਤੇ ਅੱਸੀ ਰੁਪਈਏ ਜੀ। ਹੁਣ ਗੱਲ ਕਰਦੇ ਹਾਂ ਆਪਾਂ ਅੱਗੇ ਸਰ੍ਹੋਂ ਦੇ ਰੇਟਾਂ ਦੀ। ਸਰ੍ਹੋਂ ਦੇ ਰੇਟਾਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੈਪੁਰ ਮੰਡੀ ਦੀ। ਜੈਪੁਰ ਮੰਡੀ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਜੀ, ਉਹ ਚੁਹੱਤਰ ਸੌ ਤੇ ਪੰਜਾਹ ਰੁਪਈਏ ਰਿਹਾ। ਦਿੱਲੀ ਮੰਡੀ ਰਹੀ ਇਕਹੱਤਰ ਸੌ ਰੁਪਈਏ ਜੀ। ਜੇ ਪੰਜਾਬ ਹਰਿਆਣਾ ਦੀ ਮਾਰਕੀਟ ਦੀ ਗੱਲ ਕਰਕੇ, ਪੰਜਾਬ ਹਰਿਆਣਾ ਦੀ ਮਾਰਕੀਟ ਦੇ ਵਿੱਚ ਕੱਲ੍ਹ ਦਾ ਜਿਹੜਾ ਪਰਚੇਜ਼ ਰੇਟ ਰਿਹਾ ਜੀ, ਉਹ ਬਹੱਤਰ ਸੌ ਤੇ ਦਸ ਰੁਪਈਆਂ ਤੱਕ ਰਿਹਾ, ਪਰ ਜਿਹੜਾ ਜ਼ਿਮੀਂਦਾਰ ਦਾ ਖਰੀਦ ਰੇਟ ਰਿਹਾ ਜੀ, ਉਹ ਸੱਤ ਹਜ਼ਾਰ ਰੁਪਈਏ ਤੋਂ ਲੈ ਕੇ ਇਕਹੱਤਰ ਸੌ ਰੁਪਈਆਂ ਤੱਕ ਕੱਲ੍ਹ ਦਾ ਜ਼ਿਮੀਂਦਾਰ ਦਾ ਖਰੀਦ ਰੇਟ ਰਿਹਾ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਉੱਤਰ ਪ੍ਰਦੇਸ਼ ਮੰਡੀਆਂ ਦੀ, ਉੱਤਰ ਪ੍ਰਦੇਸ਼ ਦੀਆਂ ਮੰਡੀਆਂ ਦੇ ਵਿੱਚ ਬਹੱਤਰ ਸੌ ਪਲੱਸ ਜੀ ਐਸ ਟੀ ਕੱਲ੍ਹ ਖਰੀਦ ਹੋਈ ਹੈ ਜੀ। ਜੇ ਓਵਰਆਲ ਮਾਰਕੀਟ ਦੇ ਵਿੱਚ ਗੱਲ ਕਰੀਏ, ਕੱਲ੍ਹ ਅੰਮ੍ਰਿਤਸਰ ਮੰਡੀ ਲੱਗੀ ਹੈ ਜੀ ਉਣਹੱਤਰ ਸੌ ਤੇ ਨੱਬੇ ਰੁਪਈਏ ਜੀ। ਫਿਰ ਖੰਨਾ ਮੰਡੀ ਦੀ ਗੱਲ ਕਰੀਏ, ਖੰਨਾ ਮੰਡੀ ਕੱਲ੍ਹ ਰਹੀ ਹੈ ਅਠਾਹਠ ਸੌ ਤੇ ਸੱਤਰ ਰੁਪਈਏ ਜੀ। ਇਸ ਤੋਂ ਬਾਅਦ ਆਉਂਦੇ ਆ ਜੀ ਮੱਕੀ ਦੇ ਰੇਟ। ਦਿੱਲੀ ਮੰਡੀ ਦੀ ਓਪਨਿੰਗ ਹੋਈ ਸੀ ਜੀ ਸਾਢੇ ਬਾਈ ਸੌ ਰੁਪਈਏ ਤੋਂ ਉੱਤਰ ਪ੍ਰਦੇਸ਼ ਲਾਈਨ। ਉਸ ਤੋਂ ਬਾਅਦ ਆਉਂਦੀ ਜੀ ਬਿਹਾਰ ਲਾਈਨ, ਜਿਹਦਾ ਰੇਟ ਰਿਹਾ ਚੌਵੀ ਸੌ ਰੁਪਈਏ। ਬਾਜਰੇ ਦਾ ਰੇਟ ਰਿਹਾ ਬਾਈ ਸੌ ਰੁਪਈਏ। ਜੇ ਗੱਲ ਕਰੀਏ ਗਵਾਰੇ ਦੇ ਰੇਟ ਦੀ, ਗਵਾਰੇ ਦਾ ਜਿਹੜਾ ਰੇਟ ਰਿਹਾ ਜੀ ਕੱਲ੍ਹ ਦਾ ਇਕਤਾਲੀ ਸੌ ਰੁਪਈਏ ਤੋਂ ਲੈ ਕੇ ਪੰਜ ਹਜ਼ਾਰ ਰੁਪਈਏ ਤੱਕ ਕੱਲ੍ਹ ਗਵਾਰੇ ਦਾ ਰੇਟ ਰਿਹਾ ਜੀ। ਇਹਦਾ ਸੀਗਾ ਜੀ ਅੱਜ ਦੇ ਮੰਡੀਆਂ ਦਾ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਈ ਤਾਂ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ।